ਹਾਂਜੀ ਦੋਸਤੋ, ਅਸੀਂ ਜਲੰਧਰ ਸ਼ਾਸਤਰੀ ਮਾਰਕੀਟ ਦੇ ਵਿੱਚ ਆਏ ਸੀ ਤੇ ਗੱਡੀ ਵਾਸਤੇ ਅਲੋਇਲ ਵੀਲ ਲੱਭ ਰਹੇ ਸੀਗੇ, ਲੇਕਿਨ ਟ੍ਰੈਫਿਕ ਦਾ ਕਰਕੇ ਬਹੁਤ ਅਸੀਂ ਜਾਮ 'ਚ ਫਸੇ ਰਹੇ ਤੇ ਸਾਰੀ ਮਾਰਕੀਟ ਸਾਨੂੰ ਘੁੰਮਣੀ ਪਈ। ਤੇ ਹੁਣ ਇੱਕ ਦੁਕਾਨ ਤੋਂ ਸਾਨੂੰ ਅਲੋਇਲ ਵੀਲ ਪਸੰਦ ਆਏ ਨੇ ਤੇ ਉਹ ਤੁਹਾਨੂੰ ਪਾ ਕੇ ਜ਼ਰੂਰ ਤੁਹਾਨੂੰ ਗੱਡੀ ਦੀ ਲੁੱਕ ਚੈੱਕ ਕਰਵਾਵਾਂਗੇ। ਅਠਾਰਾਂ ਦੇ ਅਸੀਂ ਅਲੋਇਲ ਵੀਲ ਪਵਾਏ ਆ, ਦੇਖਦੇ ਹਾਂ ਕਿੰਨਾ ਖਰਚਾ ਆਇਆ। ਜੋ ਵੀ ਖਰਚਾ ਆਇਆ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਕਿ ਕਿੰਨਾ ਕੁ ਖਰਚਾ ਆਇਆ। ਤੇ ਤੁਸੀਂ ਵੀ ਇਸ ਸ਼ਾਸਤਰੀ ਮਾਰਕੀਟ ਦੇ ਵਿੱਚ ਆਣ ਕੇ ਜਦੋਂ ਵੀ ਤੁਹਾਨੂੰ ਕੋਈ ਸੈਕਿੰਡ ਹੈਂਡ ਅਲੋਇਲ ਵੀਲ ਪਵਾਉਣੇ ਆ ਜਾਂ ਨਵੇਂ ਲੈਣੇ ਆ, ਤੁਹਾਨੂੰ ਬੜੇ ਅੱਛੇ ਰੇਟਾਂ ਤੋਂ ਇੱਥੋਂ ਅਲੋਇਲ ਵੀਲ ਮਿਲਣਗੇ। ਹਾਂਜੀ ਦੋਸਤੋ, ਅਸੀਂ ਸਾਡੀ ਗੱਡੀ ਦੇ ਸ਼ੌਕਰ ਦੋ ਪਿਛਲੇ ਖਰਾਬ ਨਿਕਲੇ ਨੇ ਤੇ ਸਾਨੂੰ ਕਾਰੀਗਰ ਨੇ ਬੋਲਿਆ ਕਿ ਉਹ ਵੀ ਤੁਹਾਨੂੰ ਭਾਜੀ ਚੇਂਜ ਕਰਵਾਉਣੇ ਪੈਣੇ ਆ। ਇਸ ਲਈ ਅਸੀਂ ਸ਼ੌਕਰਾਂ ਵਾਲੀ ਦੁਕਾਨ ਤੇ ਆਏ ਆ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼ਾਸਤਰੀ ਮਾਰਕੀਟ ਹੈ ਤੇ ਤੁਸੀਂ ਇੱਧਰ ਦੇਖ ਸਕਦੇ ਹੋ, ਉਸ ਦੇ ਨਾਲ ਹੀ ਟਾਇਰ ਸ਼ਾਪ ਦੇਖ ਸਕਦੇ ਹੋ, ਜਿੱਥੇ ਸਾਡੇ ਅਲੋਏ ਵੀਲ ਚੇਂਜ ਹੋ ਰਹੇ ਨੇ। ਤੇ ਆ ਬਾਈ ਹੁਣੀ ਆ ਗਏ, ਆਪਣੇ ਸ਼ੌਕਰ ਪਾਉਣਗੇ ਮੋਹਰਲੇ ਤੇ ਪਿਛਲੇ ਨਵੇਂ ਪਵਾਏ ਅਸੀਂ ਸ਼ੌਕਰ, ਤੇ ਗੱਡੀ ਚਕਾਣੀ ਪਈ ਹੈ। ਅਠਾਰਾਂ ਇੰਚੀ ਅਲੋਏ ਵੀਲ ਤੇ ਬਾਈ ਹੁਣੀ ਹੁਣ ਮੋਹਰਲੇ ਸ਼ੌਕਰ ਪਾ ਕੇ ਤੇ ਪਿਛਲੇ ਨਵੇਂ ਪਾਉਣਗੇ। ਕਾਫੀ ਟਾਈਮ ਸਾਨੂੰ ਹੋ ਗਿਆ ਇੱਥੇ ਖੜਿਆਂ ਨੂੰ। ਹਾਂਜੀ, ਨਵੇਂ ਟਾਇਰ ਅਸੀਂ ਸਾਡੇ ਆ ਗਏ ਆ ਗੱਡੀ ਦੇ, ਤੁਸੀਂ ਦੇਖ ਸਕਦੇ ਆ।
ਹਾਂਜੀ, ਇਹ ਜਿਹੜੇ ਸਾਡੇ ਪੁਰਾਣਾ ਸਮਾਨ ਸੀਗਾ, ਅਲੋਏ ਵੀਲ ਜਿਹੜੇ ਲੋਹੇ ਦੇ ਵੀ, ਜਿੰਨੇ ਵੀ ਟਾਇਰ ਵਿੱਚ, ਇਹ ਸਾਰੇ ਸੱਤ ਹਜ਼ਾਰ ਦੇ ਵਿਕੇ ਨੇ ਤੇ ਬਾਕੀ ਸਾਡੇ ਪੱਲੇ ਪਿਆ ਜਿੰਨਾ ਸਮਾਨ ਪਿਆ। ਹਾਂਜੀ ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਜਿਹੜੇ ਟਾਇਰ ਆ ਉਹ ਤਾਂ ਅੱਠ ਟਾਇਰ ਹੈ, ਲੇਕਿਨ ਇੱਦਾਂ ਹੈ ਕਿ ਚਾਰ ਟਾਇਰ i twenty ਦੇ ਆ, ਚਾਰ ਜਿੰਨ ਗੱਡੀ ਦੇ। ਅਲੋਇਲ ਵੀਲ ਜਿਹੜੇ ਆ ਉਹ ਜਿੰਨ ਗੱਡੀ ਦੇ ਸੀਗੇ ਤੇ ਇਸ ਲਈ ਇਹ ਸਾਰਿਆਂ ਦਾ ਜਿਹੜਾ ਮੁੱਲ ਹੈ ਉਹ ਸੱਤ ਹਜ਼ਾਰ ਰੁਪਈਆ ਲੱਗਾ।
ਬਹੁਤ ਖਰਾ ਲੱਗ ਗਿਆ।
ਖਰਾ ਹੀ ਲੱਗ ਗਿਆ, ਵਧੀਆ ਹੈ। ਹਾਂਜੀ ਦੋਸਤੋ, ਗੱਡੀ ਸਾਡੀ ਰੈਡੀ ਹੋ ਚੁੱਕੀ ਹੈ ਤੇ ਅਲੋਇਲ ਵੀਲ ਤੁਸੀਂ ਚੈੱਕ ਕਰੋ ਤੇ ਤੁਹਾਨੂੰ ਲਾਸਟ ਦੇ ਵਿੱਚ ਦੱਸਦੇ ਕਿੰਨਾ ਖਰਚਾ ਆਇਆ। ਸ਼ਾਸਤਰੀ ਮਾਰਕੀਟ ਦੇ ਵਿੱਚ ਆਣ ਕੇ ਤੁਸੀਂ, ਚੌਂਕ ਦੇ ਵਿੱਚ ਹੀ ਹੈ ਦੁਕਾਨ, ਅ, ਬਹੁਤ ਵੱਡੀ ਸ਼ਾਪ ਹੈ ਸਿੱਧੂ ਟਾਇਰਸ, ਇੱਥੋਂ ਆਣ ਕੇ ਤੁਸੀਂ ਕੰਮ ਕਰਵਾ ਸਕਦੇ ਹੋ। ਦੋਸਤੋ, ਅਸੀਂ ਗੱਡੀ ਦਾ ਸਾਰਾ ਕੰਮ ਫਾਈਨਲ ਕਰ ਲਿਆ ਔਰ ਇਹ ਭਾਜੀ ਹੁਣਾਂ ਨੂੰ ਅਸੀਂ ਪੇਮੈਂਟ ਕਰਨ ਲੱਗੇ ਹਾਂ। ਇਹ ਇਹਨਾਂ ਦੀ ਸ਼ਾਸਤਰੀ ਮਾਰਕੀਟ ਦੇ ਵਿੱਚ ਬੜੀ ਵੱਡੀ ਸ਼ਾਪ ਹੈ, ਬਿਲਕੁਲ ਜੈਨ ਜੈਨੂਅਨ ਰੇਟ ਲਾਉਂਦੇ ਨੇ। ਸਿੱਧੂ
ਨਾਮ ਹੈ ਟਾਇਰ ਬੁਟੀਕ।
Tyre boutique.
ਹਾਂਜੀ।
ਹਾਂਜੀ, ਤੁਸੀਂ ਇੱਥੇ ਜਦੋਂ ਵੀ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਬੜਾ ਜੈਨੂਅਨ ਰੇਟ ਲਾਉਣਗੇ। ਹਾਂਜੀ ਦੋਸਤੋ, ਗੱਡੀ ਦੀ ਲੁੱਕ ਚੈੱਕ ਕਰੋ। ਹਾਂਜੀ ਦੋਸਤੋ, ਅਸੀਂ ਗੱਡੀ ਬਿਲਕੁਲ ਓਕੇ ਕਰਵਾ ਕੇ, ਅਲੋਏ ਵੀਲ ਪਵਾ ਕੇ ਤੇ ਹੁਣ ਅਸੀਂ ਘਰ ਨੂੰ ਜਾ ਰਹੇ ਹਾਂ ਤੇ ਸਾਡਾ ਤਕਰੀਬਨ ਪੰਜਾਹ ਕੁ ਹਜ਼ਾਰ ਰੁਪਏ ਖਰਚਾ ਆ ਗਿਆ ਨਾ?
ਆਪ ਹੀ ਆ ਗਿਆ।
ਹਾਂ, ਪੰਜਾਹ ਕੁ ਹਜ਼ਾਰ ਦੇ ਵਿੱਚ ਬੜੇ ਟੌਪ ਦੇ ਵੀਲ ਪਏ, ਗੱਡੀ ਐ ਓਕੇ ਲੱਗ ਰਹੀ ਹੈ ਸਾਨੂੰ, ਚਲਾਉਂਦਿਆਂ ਵੀ ਪੂਰਾ ਅੱਛਾ ਫੀਲ ਹੋ ਰਿਹਾ। ਤੇ ਹੁਣ ਅਸੀਂ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Okay, bye.